ਮੁੱਖ ਮੰਤਰੀ ਸਾਹਿਬ ਪੱਗ ਤਾਂ ਬੰਨ੍ਹਦੇ ਆ ਭਗਤ ਸਿੰਘ ਦੇ ਰੰਗ ਵਾਲੀ, ਪਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਵੀ ਮੁੱਖ ਮੰਤਰੀ ਸਾਹਿਬ, ਇਹ ਪੱਗ ਬੰਨ੍ਹ ਕੇ ਕੁਝ ਨਹੀਂ ਹੋਣਾ, ਪਰ ਭਗਤ ਸਿੰਘ ਵਰਗੇ ਨਾ ਸਿਰਾਂ ਦੀ ਤਲਾਸ਼ ਕਰਨੀ ਪੈਣੀ ਆ। ਤੇ ਜਿਹੜੇ MLA ਤੁਸੀਂ ਲਾਏ ਹੋਏ ਆ ਨਾ, ਕੋਈ ਚਿੱਟਾ ਵਿਕਵਾ ਰਿਹਾ, ਕੋਈ ਸਾਡੇ ਉਹ labh singh ugoke ਆ, ਉਹ ਐਡਾ ਵੱਡਾ, ਉਹ ਮਤਲਬ ਕਿ ਜੇ ਆਪਾਂ ਕਹਿ ਲਈਏ ਵੀ ਤਪੇ ਦੇ ਵਿੱਚ ਦੜੇ ਸੱਟੇ ਦਾ ਐਡਾ ਵੱਡਾ ਸਕੈਂਡਲ ਚਲਾ ਰਿਹਾ, ਉਹ ਸਾਰੇ ਪੰਜਾਬ ਤੋਂ ਆ ਕੇ ਲੋਕ ਉੱਥੇ ਦੜਾ ਸੱਟਾ ਖੇਡਦੇ, ਸਾਰੇ ਤਪੇ ਨੂੰ ਪਤਾ, ਸਾਰੇ ਭਦੌੜ ਨੂੰ ਪਤਾ। ਸੋ ਇਹੋ ਜਿਹਾ ਕੁਝ ਤਾਂ MLA ਕਰੀ ਜਾਂਦੇ ਆ।
ਕਿਵੇਂ ਦੇਖਦੇ ਹੋ? ਪਹਿਲਾਂ ਤੁਸੀਂ ਆਜ਼ਾਦ ਕੈਂਡੀਡੇਟ ਖੜਦੇ ਹੋ ਆਪਣੀ ਹੀ ਸਰਕਾਰ ਦੇ ਖਿਲਾਫ, ਤੇ ਹੁਣ ਵਲੰਟੀਅਰ ਨੂੰ ਇੰਨਾ ਅਣਗੌਲਿਆ ਕੀਤਾ ਜਾ ਰਿਹਾ ਕਿ ਤੁਹਾਨੂੰ ਪ੍ਰੋਟੈਸਟ ਕਰਨਾ ਪੈ ਰਿਹਾ ਆਪਣੀ ਹੀ ਸਰਕਾਰ ਦੇ ਖਿਲਾਫ।
ਇਹਨਾਂ ਨੇ ਵਰਕਰਾਂ ਨੂੰ ਬਿਲਕੁਲ ਪਿੱਛੇ ਛੱਡਤਾ। ਕਈ ਜਗ੍ਹਾ ਤੇ ਤਾਂ ਐਮਐਲਏ ਨੇ ਇੰਨਾ ਘਾਣ ਕੀਤਾ ਹੋਇਆ, ਤੁਸੀਂ ਸੋਚ ਤੁਸੀਂ ਸੋਚ ਨਹੀਂ ਸਕਦੇ। ਸੋ ਇਹੀ ਆ, ਇੱਥੇ ਸਾਰੇ ਵਰਕਰ ਨੇ ਜਿਹੜੇ ਉਹ ਇਕੱਠੇ ਹੋਏ ਆ, ਮੈਂ ਸਮਝਦਾ ਉਹਨਾਂ ਦਾ ਉਦਮ ਆ ਤੇ ਵਰਕਰਾਂ ਨਾਲ ਹੀ ਪਾਰਟੀ ਆ, ਪਾਰਟੀ ਵਰਕਰਾਂ ਨਾਲ ਹੁੰਦੀ ਆ ਤੇ ਅਸੀਂ ਵਰਕਰਾਂ ਦੇ ਨਾਲ। ਤੁਸੀਂ ਦੇਖੋ, ਦਿੱਲੀ ਤੋਂ ਆਏ ਹੋਏ ਆਗੂਆਂ ਨੂੰ ਉਹਨਾਂ ਨੇ ਚੇਅਰਮੈਨੀਆਂ ਦਿੱਤੀਆਂ, ਫਿਰ ਭਾਈ ਵਰਕਰ ਕਿੱਥੇ ਜਾਣ? ਸੋ ਦੇਖੋ ਵਰਕਰ ਕੀ ਕਰਨ। ਸੋ ਉਸੇ ਦੇ ਖਿਲਾਫ ਆ ਜਿਹੜੇ ਵਰਕਰ ਸਾਡੇ ਉੱਠ ਖੜੇ ਆ।
ਅੱਜ ਤੁਹਾਡਾ ਨਾਰਾ ਦਿੱਲੀ ਵਾਲੇ ਭਜਾਓ ਪੰਜਾਬ ਬਚਾਓ, ਕਿਹੜੇ ਦਿੱਲੀ ਵਾਲਿਆਂ ਦੀ ਗੱਲ ਕਰ?
ਇੱਥੇ ਆਪਦੇ ਨਾਲ ਸ਼ਾਸਨ ਚਲਾਉਂਦੇ, ਆਪਦੇ ਹਿਸਾਬ ਨਾਲ ਚਲਾਉਂਦੇ ਆ, ਉਹਨਾਂ ਦਿੱਲੀ ਵਾਲਿਆਂ ਦੀ ਗੱਲ ਹੀ ਕਰ ਰਹੇ।
ਦਿੱਲੀ ਵਾਲਿਆਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ, ਕੀ ਪੰਜਾਬ ਦੇ ਨੌਜਵਾਨ ਪੜ੍ਹੇ ਲਿਖੇ ਨਹੀਂ ਹੈਗੇ?
ਇਹੀ ਦੁੱਖ ਦੀ ਗੱਲ ਆ ਨਾ ਜੀ, ਪੜ੍ਹੇ ਲਿਖੇ ਨੇ ਸਾਰਾ ਕੁਝ ਨੇ, ਤੇ ਜੇ ਪੜ੍ਹੇ ਲਿਖੇ ਨਹੀਂ ਭਾਈ, ਉਦੋਂ ਜਦੋਂ ਝੰਡੇ ਚੱਕਦੇ ਸੀ ਉਦੋਂ ਪੜ੍ਹੇ ਲਿਖੇ, ਉਦੋਂ ਤਾਂ ਪੁੱਛਿਆ ਨਹੀਂ ਗਿਆ ਆਪਾਂ ਨੂੰ ਵੀ ਭਾਈ ਇਹ ਪੜ੍ਹਿਆ ਲਿਖਿਆ ਕਿ ਅਨਪੜ੍ਹ। ਹੁਣ ਤੁਸੀਂ ਐਜੂਕੇਸ਼ਨਾਂ ਪਰਖਦੇ ਹੋ।
ਲੁਧਿਆਣਾ ਪੱਛਮੀ ਜਿਮਨੀ ਚੋਣ ਆਉਣ ਵਾਲੀ ਆ, ਉੱਧਰ ਤੁਸੀਂ ਕਿਵੇਂ ਦੇਖਦੇ ਹੋ?
ਜੇ ਦੇਖੋ ਜੀ, ਮੈਂ ਲੁਧਿਆਣੇ ਗਿਆ ਨਹੀਂ, ਪਰ ਜੇ ਇਹੀ ਹਾਲਾਤ ਰਹੇ ਤਾਂ ਤੁਸੀਂ ਬਰਨਾਲੇ ਦੇ ਵੀ ਹਾਲਾਤ ਦੇਖ ਲਏ ਸੀ। ਜਿਮਣੀ ਚੋਣ ਹੀ ਬਰਨਾਲੇ ਸੀ ਆ, ਸਾਰੇ ਛੇ ਮਹੀਨੇ ਹੋਏ ਆ, ਛੱਬੀ ਹਜ਼ਾਰ ਵੋਟ ਪਈ ਸੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ। ਤੇ ਮੈਂ ਦਾਅਵੇ ਨਾਲ ਇੱਥੇ ਬੈਠਾ ਕਹਿਣਾ ਤੁਹਾਡੇ ਚੈਨਲ ਤੇ, ਤੇਰਾਂ ਤਰੀਕ ਤੋਂ ਡੇਟ ਹੋ ਗਈ ਸੀ ਵੀਹ ਤਰੀਕ, ਜੇ ਤੇਰਾਂ ਤਰੀਕ ਨੂੰ ਵੋਟਾਂ ਪੈ ਜਾਂਦੀਆਂ ਨਾ ਤਾਂ ਇਹਨਾਂ ਨੂੰ ਛੱਬੀ ਹਜ਼ਾਰ ਛੱਡੋ, ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਸੀ। ਪਰ ਲੁਧਿਆਣੇ ਦੇ ਹਾਲਾਤ ਇਹਨਾਂ ਦੇ ਕੋਈ ਬਾਹਲੇ ਵਧੀਆ ਨਹੀਂ, ਕਿਉਂਕਿ ਜੋ ਹਾਲਾਤ ਬਰਨਾਲੇ ਨੇ, ਜੋ ਹਾਲਾਤ ਪਟਿਆਲੇ ਨੇ, ਦੇਖੋ ਤੁਸੀਂ ਸੈਂਕੜਿਆਂ ਦੀ ਗਿਣਤੀ ਜਿੱਥੇ ਵਰਕਰ ਇਕੱਠੇ ਹੋਏ, ਉਹੀ ਕੁਝ ਲੁਧਿਆਣੇ ਹੋਊਗਾ ਜੀ। ਉੱਥੇ ਕਿਹੜਾ ਕੋਈ ਵੱਖਰਾ, ਉੱਥੇ ਵੀ ਕੈਂਡੀਡੇਟ ਬਾਹਰੋਂ ਆ ਕੇ ਥੋਪਿਆ, ਵਰਕਰ ਤਾਂ ਉੱਥੇ ਵੀ ਨਹੀਂ ਪੁੱਛਿਆ ਗਿਆ ਨਾ।
ਵਰਕਰਾਂ ਦੀ ਹੀ ਕੋਈ ਸੁਣਵਾਈ ਨਹੀਂ, ਫਿਰ ਆਮ ਲੋਕਾਂ ਦਾ ਕੀ ਬਣਦਾ ਹੋਊ?
ਗੱਲ ਜੀ ਦੇਖੋ ਇਹੀ ਹੁੰਦਾ, ਪਹਿਲਾਂ ਕਾਡਰ ਹੁੰਦਾ, ਫਿਰ ਕਾਡਰ ਨੇ ਲੋਕਾਂ 'ਚ ਜਾਣਾ ਹੁੰਦਾ। ਹੁਣ ਕਾਡਰ ਤਾਂ ਰੁੱਸਿਆ ਬੈਠਾ, ਲੋਕਾਂ 'ਚ ਕਿੱਥੇ ਜਾਣਾ? ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ ਤੇ ਬਣੂ ਕੀ? ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਲੋਕ ਤਾਂ ਇਸ ਗੱਲ ਕਰਕੇ ਨਿਰਾਸ਼ ਨੇ ਵੀ ਅਸੀਂ ਕਿੱਥੇ ਵੋਟਾਂ ਪਾਤੀਆਂ ਯਾਰ।
ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਦੀ ਅਹੁਦੇਦਾਰੀਆਂ ਨੂੰ ਲੈ ਕੇ ਪਹਿਲਾਂ ਜਿੱਥੇ ਵਿਰੋਧੀਆਂ ਦੇ ਵੱਲੋਂ ਸਵਾਲ ਚੁੱਕੇ ਗਏ, ਪਰ ਹੁਣ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਤਸਵੀਰਾਂ ਤੁਸੀਂ ਪਟਿਆਲਾ ਦੁੱਖਨਿਵਾਰਨ ਦੇ ਬਾਹਰ ਦੀਆਂ ਦੇਖ ਰਹੇ ਹੋ, ਜਿੱਥੇ ਅੱਜ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਵੱਲੋਂ ਵੱਡੇ ਲੈਵਲ ਤੇ ਪ੍ਰਦਰਸ਼ਨ ਹੈ ਜੋ ਕੀਤਾ ਜਾ ਰਿਹਾ। ਸਾਡੇ ਨਾਲ ਗੁਰਦੀਪ ਸਿੰਘ ਬਾਠ ਵੀ ਮੌਜੂਦ ਨੇ, ਜੋ ਕਿ ਬਰਨਾਲਾ ਤੋਂ ਆਜ਼ਾਦ ਕੈਂਡੀਡੇਟ ਆਪਣੀ ਹੀ ਸਰਕਾਰ ਦੇ ਖਿਲਾਫ ਖੜੇ ਸੀ। ਬਾਠ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਠ ਸਾਹਿਬ, ਕਿਵੇਂ ਦੇਖਦੇ ਹੋ? ਪਹਿਲਾਂ ਤੁਸੀਂ ਆਜ਼ਾਦ ਕੈਂਡੀਡੇਟ ਖੜਦੇ ਹੋ ਆਪਣੀ ਹੀ ਸਰਕਾਰ ਦੇ ਖਿਲਾਫ, ਤੇ ਹੁਣ ਵਲੰਟੀਅਰ ਨੂੰ ਇੰਨਾ ਅਣਗੌਲਿਆ ਕੀਤਾ ਜਾ ਰਿਹਾ ਕਿ ਤੁਹਾਨੂੰ ਪ੍ਰੋਟੈਸਟ ਕਰਨਾ ਪੈ ਰਿਹਾ ਆਪਣੀ ਹੀ ਸਰਕਾਰ ਦੇ ਖਿਲਾਫ।
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹਣਾ, ਦੇਖੋ ਆਹ ਸਾਡੇ ਭਰਾ ਸਾਰੇ ਖੜੇ ਆ, ਬਾਈ ਇੰਦਰਜੀਤ ਹੋਰੀ ਇੱਥੇ ਬੈਠੇ ਆ, ਮਤਲਬ ਕਿ ਇਹਨਾਂ ਨੇ ਪੰਜਾਬੀ 'ਚ ਜੇ ਆਪਾਂ ਕਹੀਏ ਨਾ, ਘਰ ਫੂਕ ਕੇ ਤਮਾਸ਼ਾ ਦੇਖਿਆ ਹੋਇਆ।
ਤੇ ਮੈਂ ਤਾਂ ਇੱਕੋ ਹੀ ਗੱਲ ਕਹਿਣੀ ਚਾਹਣਾ ਵੀ ਭਾਈ ਜੇ ਤੁਹਾਨੂੰ ਤਖਤਾਂ ਤੇ ਬਿਠਾ ਸਕਦੇ ਆ ਨਾ, ਤਾਂ ਆਉਣ ਵਾਲੇ ਸਮੇਂ ਤੁਹਾਨੂੰ ਤੁਹਾਡੇ ਤਖਤ ਤੇ ਪਲਟਾ ਵੀ ਸਕਦੇ ਆ, ਕਿਉਂਕਿ ਵਰਕਰਾਂ ਦੇ ਸਿਰ ਤੇ ਹੀ ਹੁੰਦਾ ਸਾਰਾ ਕੁਝ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਵਰਕਰ ਆ ਜਿਹੜੇ, ਇਹਨਾਂ ਨੇ ਜਮੇ ਹੀ ਅਣਗੌਲੇ ਕਰਤੇ, ਇਹਨਾਂ ਨੇ ਵਰਕਰਾਂ ਨੂੰ ਪੁੱਛ ਹੀ ਨਹੀਂ ਰਹੇ। ਸੋ ਇਹੀ ਕਾਰਨ ਆ ਸਾਡੀ ਭੈਣ ਜੀ ਨੂੰ ਵੀ, ਮੈਂ ਪ੍ਰੀਤੀ ਮਲਹੋਤਰਾ ਜੀ ਨੂੰ ਵੀ ਵਧਾਈ ਦਿੰਦਾ ਵੀ ਉਹਨਾਂ ਨੇ ਇੱਥੇ, ਕਿਉਂਕਿ ਕਿਸੇ ਵੀ ਪਾਰਟੀ 'ਚ ਜਦੋਂ ਵਰਕਰ ਅਣਗੌਲਾ ਹੁੰਦਾ ਤਾਂ ਪਾਰਟੀ ਦਾ ਦੇਖੋ ਹਾਰ ਹੁੰਦੀ ਆ। ਸੋ ਇਹਨਾਂ ਨੇ ਵਰਕਰਾਂ ਨੂੰ ਬਿਲਕੁਲ ਪਿੱਛੇ ਛੱਡਤਾ। ਕਈ ਜਗ੍ਹਾ ਤੇ ਤਾਂ ਐਮਐਲਏ ਨੇ ਇੰਨਾ ਘਾਣ ਕੀਤਾ ਹੋਇਆ, ਤੁਸੀਂ ਸੋਚ ਤੁਸੀਂ ਸੋਚ ਨਹੀਂ ਸਕਦੇ। ਸੋ ਇਹੀ ਆ, ਇੱਥੇ ਸਾਰੇ ਵਰਕਰ ਨੇ ਜਿਹੜੇ ਉਹ ਇਕੱਠੇ ਹੋਏ ਆ, ਮੈਂ ਸਮਝਦਾ ਉਹਨਾਂ ਦਾ ਉਦਮ ਆ ਤੇ ਵਰਕਰਾਂ ਨਾਲ ਹੀ ਪਾਰਟੀ ਆ, ਪਾਰਟੀ ਵਰਕਰਾਂ ਨਾਲ ਹੁੰਦੀ ਆ ਤੇ ਅਸੀਂ ਵਰਕਰਾਂ ਦੇ ਨਾਲ।
ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ, ਪਰ ਹੁਣ ਤੁਹਾਡੇ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ ਕਿ ਦਿੱਲੀ ਵਾਲਿਆਂ ਨੂੰ ਬਾਹਰ ਕੱਢੋ, ਯੁੱਧ ਦਿੱਲੀ ਵਾਲਿਆਂ ਵਿਰੁੱਧ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਨਾਅਰਾ ਦਿੱਤਾ ਸਾਡੀ ਭੈਣ ਜੀ ਨੇ, ਸਾਰੇ ਜਿਹੜੇ ਸਾਡੇ ਪਟਿਆਲੇ ਦੇ ਵਰਕਰ ਭਰਾ ਨੇ ਉਹਨਾਂ ਨੇ ਨਾਅਰਾ ਦਿੱਤਾ ਵੀ ਯੁੱਧ ਦਿੱਲੀ ਵਾਲਿਆਂ ਵਿਰੁੱਧ। ਸੋ ਉਹਦਾ ਕਾਰਨ ਜਿਹੜਾ ਸਭ ਤੋਂ ਵੱਡਾ ਕਾਰਨ ਇਹੀ ਆ ਵੀ ਦੇਖੋ ਕਿਸੇ ਵੀ ਪਾਰਟੀ 'ਚ ਡੈਮੋਕ੍ਰੇਸੀ ਚੱਲਦੀ ਹੁੰਦੀ ਆ, ਪਰ ਇੱਥੇ ਡੈਮੋਕ੍ਰੇਸੀ ਨਹੀਂ ਚੱਲ ਰਹੀ, ਇੱਥੇ ਲੋਕਤੰਤਰ ਦੀ ਹੱਤਿਆ ਹੋ ਰਹੀ ਆ ਵੀ ਕਿਸੇ ਨੂੰ ਵੀ ਥੋਪ ਦੇਣਾ। ਤੁਸੀਂ ਦੇਖੋ ਦਿੱਲੀ ਤੋਂ ਆਏ ਹੋਏ ਆਗੂਆਂ ਨੂੰ ਉਹਨਾਂ ਨੇ ਚੇਅਰਮੈਨੀਆਂ ਦਿੱਤੀਆਂ, ਫਿਰ ਭਾਈ ਵਰਕਰ ਕਿੱਥੇ ਜਾਣ? ਸੋ ਦੇਖੋ ਵਰਕਰ ਕੀ ਕਰਨ। ਸੋ ਉਸੇ ਦੇ ਖਿਲਾਫ ਆ ਜਿਹੜੇ ਵਰਕਰ ਸਾਡੇ ਉੱਠ ਖੜੇ ਆ। ਸੋ ਮੈਂ ਸਮਝਦਾ ਠੀਕ ਆ, ਸੱਚ ਦਾ ਸਾਥ ਆ ਜਿਹੜਾ ਦੇਣਾ ਚਾਹੀਦਾ, ਕਿਉਂਕਿ ਮੁੱਖ ਮੰਤਰੀ ਸਾਹਿਬ ਪੱਗ ਤਾਂ ਬੰਨ੍ਹਦੇ ਆ ਭਗਤ ਸਿੰਘ ਦੇ ਰੰਗ ਵਾਲੀ, ਪਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਵੀ ਮੁੱਖ ਮੰਤਰੀ ਸਾਹਿਬ ਇਹ ਪੱਗ ਬੰਨ੍ਹ ਕੇ ਕੁਝ ਨਹੀਂ ਹੋਣਾ, ਪਰ ਭਗਤ ਸਿੰਘ ਵਰਗੇ ਨਾ ਸਿਰਾਂ ਦੀ ਤਲਾਸ਼ ਕਰਨੀ ਪੈਣੀ ਆ। ਤੇ ਜਿਹੜੇ MLA ਤੁਸੀਂ ਲਾਏ ਹੋਏ ਆ ਨਾ, ਕੋਈ ਚਿੱਟਾ ਵਿਕਵਾ ਰਿਹਾ, ਕੋਈ ਸਾਡੇ ਉਹ labh singh ugoke ਆ, ਉਹ ਐਡਾ ਵੱਡਾ ਉਹ ਮਤਲਬ ਕਿ ਜੇ ਆਪਾਂ ਕਹਿ ਲਈਏ ਵੀ ਤਪੇ ਦੇ ਵਿੱਚ ਦੜੇ ਸੱਟੇ ਦਾ ਐਡਾ ਵੱਡਾ ਸਕੈਂਡਲ ਚਲਾ ਰਿਹਾ, ਉਹ ਸਾਰੇ ਪੰਜਾਬ ਤੋਂ ਆ ਕੇ ਲੋਕ ਉੱਥੇ ਦੜਾ ਸੱਟਾ ਖੇਡਦੇ, ਸਾਰੇ ਤਪੇ ਨੂੰ ਪਤਾ, ਸਾਰੇ ਭਦੌੜ ਨੂੰ ਪਤਾ। ਸੋ ਇਹੋ ਜਿਹਾ ਕੁਛ ਤਾਂ MLA ਕਰੀ ਜਾਂਦੇ ਆ। ਸੋ ਮਤਲਬ ਕਿ ਮੈਂ ਇਹੀ ਕਹਿਣਾ ਚਾਹੁੰਦਾ ਵੀ ਭਾਈ ਇਹਨਾਂ ਤੇ ਨੱਥ ਪਾਓ, ਇਹਨਾਂ ਤੇ ਨੱਥ ਪਾਓ, ਵੋਟਾਂ ਪਾਉਣੀਆਂ ਨੇ ਲੋਕਾਂ ਨੇ ਤੁਹਾਨੂੰ, ਸੋ ਇਹਨਾਂ ਨੂੰ ਰੋਕੋ। ਲੋਕਾਂ ਨੇ ਕਿਸੇ ਉਮੀਦ ਨੂੰ ਵੋਟਾਂ ਪਾਈਆਂ ਸੀ, ਪਰ ਹੁਣ ਜਿਹੜੀਆਂ ਉਮੀਦਾਂ ਨੇ ਕਈ ਜਗ੍ਹਾ ਤੇ ਤਾਂ ਜੀ ਤੁਸੀਂ ਸੋਚ ਨਹੀਂ ਸਕਦੇ, ਤੁਸੀਂ ਵਰਕਰ ਛੱਡੋ, ਲੋਕਾਂ ਦਾ ਘਾਣ ਕਰਤਾ ਇਹਨਾਂ ਨੇ, ਕਿਸੇ ਨੂੰ ਪੁੱਛਿਆ ਹੀ ਨਹੀਂ ਜਾ ਰਿਹਾ। ਪਤਾ ਨਹੀਂ ਇਹਨਾਂ ਨੂੰ ਤਾਂ ਇਹ ਲੱਗ ਰਿਹਾ, ਮੈਨੂੰ ਲੱਗਦਾ ਕਈ MLA ਨੂੰ ਤਾਂ ਵੀ ਮੈਨੂੰ ਇਹ ਲੱਗਦਾ ਵੀ ਦੋ ਸੌ ਜਿਹੜਾ ਦਿਨ ਰਹਿ ਗਿਆ ਜਾਂ ਚਾਰ ਸੌ ਦਿਨ ਰਹਿ ਗਿਆ, ਉਹਨਾਂ ਨੂੰ ਇਹ ਹਰ ਦਿਨ ਇਹ ਲੱਗਦਾ ਵੀ ਅੱਜ ਇੱਕ ਦਿਨ ਘਟ ਗਿਆ, ਅੱਜ ਇੱਕ ਦਿਨ ਘਟ ਗਿਆ, ਵੀ ਭਾਈ ਦਿਨ ਘਟ ਗਏ, ਘਟੀ ਜਾਂਦੇ ਆ, ਵੀ ਬਸ ਹੁਣ ਜਿੰਨਾ ਅਸੀਂ ਪੈਸਾ ਕਮਾ ਕੇ ਕਹਿੰਦੇ ਆਪਾਂ ਉਹਨਾਂ ਨੂੰ ਸੀ ਅਕਾਲੀ ਕਾਂਗਰਸੀਆਂ ਨੂੰ, ਪਹਿਲੀਆਂ ਪਾਰਟੀਆਂ ਨੂੰ, ਤੇ ਇਹ ਕੀ ਕਰ ਰਹੇ ਆ। ਸੋ ਇਹ ਮਤਲਬ ਕਿ ਬੜਾ ਮੰਦਭਾਗਾ, ਬੜੀ ਦੁੱਖ ਦੀ ਗੱਲ ਆ। ਸੋ ਇਹਦੇ 'ਚ ਹਾਂ ਦਾ ਨਾਰਾ ਮਾਰਨਾ ਜ਼ਰੂਰੀ ਆ।
ਅੱਜ ਤੁਹਾਡਾ ਅੱਜ ਤੁਹਾਡਾ ਨਾਰਾ ਦਿੱਲੀ ਵਾਲੇ ਭਜਾਓ ਪੰਜਾਬ ਬਚਾਓ, ਕਿਹੜੇ ਦਿੱਲੀ ਵਾਲਿਆਂ ਦੀ ਗੱਲ ਕਰ ਰਹੇ ਹੋ?
ਦਿੱਲੀ ਵਾਲੇ ਜੀ ਉਹੀ ਜਿਹੜੇ ਦਿੱਲੀ ਵਾਲੇ ਆ ਕੇ ਇੱਥੇ ਆਪਦੇ ਨਾਲ ਸ਼ਾਸਨ ਚਲਾਉਂਦੇ, ਆਪਦੇ ਹਿਸਾਬ ਨਾਲ ਚਲਾਉਂਦੇ ਆ, ਉਹਨਾਂ ਦਿੱਲੀ ਵਾਲਿਆਂ ਦੀ ਗੱਲ ਹੀ ਕਰ ਰਹੇ ਆ। ਸੋ ਦੇਖੋ ਗੱਲ ਦੇਖੋ ਇਹੀ ਆ ਵੀ ਗੱਲ ਜੇ ਸੱਚ ਦੀ ਗੱਲ ਕਰਕੇ ਆਮ ਆਦਮੀ ਪਾਰਟੀ ਆਈ ਸੀ ਨਾ, ਤਾਂ ਉਹ ਸੱਚ ਤੇ ਖੜਨਾ ਚਾਹੀਦਾ। ਸੋ ਮੈਂ ਸਮਝਦਾ ਬਹੁਤ ਵੱਡੀ, ਬਹੁਤ ਵੱਡਾ ਉੱਦਮ ਆ ਜਿਹੜਾ, ਬਹੁਤ ਵੱਡੀ ਜੁਰਤ ਅੱਜ ਸਾਡੀ ਭੈਣ ਨੇ ਕੀਤੀ ਆ ਤੇ ਸਾਰਿਆਂ ਨੇ ਇਹਨਾਂ ਦਾ ਸਾਥ ਦਿੱਤਾ, ਤੇ ਇਹ ਕਾਫਲਾ ਦਿਨੋਂ ਦਿਨ ਹੁਣ ਜਿਵੇਂ ਇਹ ਪ੍ਰੋਗਰਾਮ ਉਹ ਲਿਖਣਗੇ, ਅਸੀਂ ਇਹਨਾਂ ਦੇ ਨਾਲ।
ਕੀ ਲੱਗਦਾ ਕਿ ਜੋ ਦਿੱਲੀ ਵਾਲਿਆਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ, ਕੀ ਪੰਜਾਬ ਦੇ ਨੌਜਵਾਨ ਪੜ੍ਹੇ ਲਿਖੇ ਨਹੀਂ ਹੈਗੇ?
ਇਹੀ ਦੁੱਖ ਦੀ ਗੱਲ ਆ ਨਾ ਜੀ, ਪੜ੍ਹੇ ਲਿਖੇ ਨੇ, ਸਾਰਾ ਕੁਝ ਨੇ, ਤੇ ਜੇ ਪੜ੍ਹੇ ਲਿਖੇ ਨਹੀਂ ਭਾਈ, ਉਦੋਂ ਜਦੋਂ ਝੰਡੇ ਚੱਕਦੇ ਸੀ ਉਦੋਂ ਪੜ੍ਹੇ ਲਿਖੇ, ਉਦੋਂ ਤਾਂ ਪੁੱਛਿਆ ਨਹੀਂ ਗਿਆ ਆਪਾਂ ਨੂੰ ਵੀ ਭਾਈ ਇਹ ਪੜ੍ਹਿਆ ਲਿਖਿਆ ਕਿ ਇਹ ਅਨਪੜ੍ਹ ਆ। ਹੁਣ ਤੁਸੀਂ ਐਜੂਕੇਸ਼ਨਾਂ ਪਰਖਦੇ ਹੋ। ਸੋ ਇਹ ਮਤਲਬ ਕਿ ਇਹ ਗੱਲਾਂ ਕੋਈ ਤਰਕ ਨਹੀਂ ਹੈ, ਇਹਦਾ ਸਿਰਫ ਤੇ ਸਿਰਫ ਇੱਕ ਆਪਦੀ ਕਹਿ ਲਓ ਵੀ ਆਪਾਂ ਲੋਕਤੰਤਰ ਦੀ ਹੱਤਿਆ ਕਰਕੇ ਸਿਰਫ ਤੇ ਸਿਰਫ ਆਪਦੀ ਤਾਨਾਸ਼ਾਹੀ ਰਵੱਈਆ ਜਿਹੜਾ, ਉਹ ਤਾਨਾਸ਼ਾਹੀ ਰਵੱਈਆ ਕਿਸੇ ਵੀ ਪਾਰਟੀ 'ਚ ਸਹਿਣਯੋਗ ਨਹੀਂ ਹੁੰਦਾ ਤੇ ਆਮ ਆਦਮੀ ਪਾਰਟੀ 'ਚ ਵੀ ਉਹ ਸਹਿਣਯੋਗ ਨਹੀਂ ਹੈਗਾ।
ਬਾਠ ਜੀ, ਲੁਧਿਆਣਾ ਪੱਛਮੀ ਜਿਮਨੀ ਚੋਣ ਆਉਣ ਵਾਲੀ ਆ, ਉੱਧਰ ਤੁਸੀਂ ਕਿਵੇਂ ਦੇਖਦੇ ਹੋ ਉਸ ਨੂੰ?
ਜੇ ਦੇਖੋ ਜੀ, ਮੈਂ ਲੁਧਿਆਣੇ ਗਿਆ ਨਹੀਂ, ਪਰ ਜੇ ਇਹੀ ਹਾਲਾਤ ਰਹੇ ਤਾਂ ਤੁਸੀਂ ਬਰਨਾਲੇ ਦੇ ਵੀ ਹਾਲਾਤ ਦੇਖ ਲਏ ਸੀ। ਜਿਮਣੀ ਚੋਣ ਹੀ ਬਰਨਾਲੇ ਸੀ, ਆ ਸਾਰੇ ਛੇ ਮਹੀਨੇ ਹੋਏ ਆ, ਛੱਬੀ ਹਜ਼ਾਰ ਵੋਟ ਪਈ ਸੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ। ਤੇ ਮੈਂ ਦਾਅਵੇ ਨਾਲ ਇੱਥੇ ਬੈਠਾ ਕਹਿਣਾ ਤੁਹਾਡੇ ਚੈਨਲ ਤੇ, ਤੇਰਾਂ ਤਰੀਕ ਤੋਂ ਡੇਟ ਹੋ ਗਈ ਸੀ ਵੀਹ ਤਰੀਕ, ਜੇ ਤੇਰਾਂ ਤਰੀਕ ਨੂੰ ਵੋਟਾਂ ਪੈ ਜਾਂਦੀਆਂ ਨਾ ਤਾਂ ਇਹਨਾਂ ਨੂੰ ਛੱਬੀ ਹਜ਼ਾਰ ਛੱਡੋ, ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਸੀ। ਤੇ ਆਉਣ ਵਾਲੇ ਸਮੇਂ 'ਚ ਮੈਂ ਦਾਅਵੇ ਨਾਲ ਕਹਿਣਾ, ਬਰਨਾਲਾ ਤੇ ਭਦੌੜ ਦੋਨੇ ਹਲਕੇ, ਕਿਉਂਕਿ ਮੇਰਾ ਏਰੀਆ ਉਹ ਆ, ਮੈਨੂੰ ਉੱਥੇ ਜ਼ਿਆਦਾ ਪਤਾ, ਦੋਨੇ ਹਲਕਿਆਂ 'ਚ ਜ਼ਮਾਨਤ ਜ਼ਬਤ ਹੋਣੀ ਆ ਆਮ ਆਦਮੀ ਪਾਰਟੀ, ਜਿਹੜੇ ਇਹਨਾਂ ਦੇ ਹਾਲਾਤ ਨੇ। ਸੋ ਮੈਨੂੰ ਲੁਧਿਆਣੇ ਬਾਰੇ ਦੇਖੋ ਜਾਵਾਂਗੇ ਉੱਥੇ ਪਤਾ ਲੱਗੂਗਾ, ਪਰ ਲੁਧਿਆਣੇ ਦੇ ਹਾਲਾਤ ਇਹਨਾਂ ਦੇ ਕੋਈ ਬਾਹਲੇ ਵਧੀਆ ਨਹੀਂ, ਕਿਉਂਕਿ ਜੋ ਹਾਲਾਤ ਬਰਨਾਲੇ ਨੇ, ਜੋ ਹਾਲਾਤ ਪਟਿਆਲੇ ਨੇ, ਦੇਖੋ ਤੁਸੀਂ ਸੈਂਕੜਿਆਂ ਦੀ ਗਿਣਤੀ ਜਿੱਥੇ ਵਰਕਰ ਇਕੱਠੇ ਹੋਏ, ਉਹੀ ਕੁਝ ਲੁਧਿਆਣੇ ਹੋਊਗਾ ਜੀ। ਉੱਥੇ ਕਿਹੜਾ ਕੋਈ ਵੱਖਰਾ, ਉੱਥੇ ਵੀ ਕੈਂਡੀਡੇਟ ਬਾਹਰੋਂ ਆ ਕੇ ਥੋਪਿਆ, ਵਰਕਰ ਤਾਂ ਉੱਥੇ ਵੀ ਨਹੀਂ ਪੁੱਛਿਆ ਗਿਆ ਇਹਨਾਂ ਤੋਂ।
ਮੁੱਖ ਮੰਤਰੀ ਭਗਵੰਤ ਮਾਨ ਬਾਰੇ ਤੁਸੀਂ ਕੀ ਚਾਹੁੰਦੇ ਹੋ? ਕਹਿੰਦੇ ਵੀ ਅਸੀਂ ਵਲੰਟੀਅਰਾਂ ਦੇ ਹੱਕ ਦੇ ਵਿੱਚ ਆ, ਹਰ ਇੱਕ ਪੱਖੋਂ ਉਹਨਾਂ ਦੇ ਲਈ ਸੋਚਦੇ ਹਾਂ।
ਜੇ ਉਹ ਵਲੰਟੀਅਰਾਂ ਦੇ ਹੱਕ 'ਚ ਨਹੀਂ ਤਾਂ ਇਹੋ ਜਿਹਾ ਕੁਝ ਤਾਂ ਮੈਂ ਕਹਿਣਾ ਜੇ ਉਹ ਬਦਲਾਅ ਸੀਗਾ ਤਾਂ ਆਹ ਵੀ ਇੱਕ ਬਹੁਤ ਵੱਡਾ ਬਦਲਾਅ ਵੀ, ਮਤਲਬ ਕਿ ਕਦੇ ਕਿਸੇ ਸਰਕਾਰ 'ਚ ਹੋਇਆ ਵੀ ਕਿਸੇ ਸਰਕਾਰ 'ਚ ਕਿਸੇ ਵੀ ਵਿੰਗ ਦੇ ਪੰਜਾਬ ਪ੍ਰਧਾਨ ਨੇ ਧਰਨਾ ਲਾਇਆ ਹੋਵੇ? ਸੋ ਇਹ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਜੀ।
ਆ ਇਹ ਇਹ ਵੀ ਪਹਿਲੀ ਵਾਰੇ ਦੇਖਣ ਨੂੰ ਮਿਲਿਆ,
ਜੇ ਵਰਕਰਾਂ ਦੀ ਸੁਣਵਾਈ ਹੁੰਦੀ ਤਾਂ ਇਹੋ ਜਿਹੇ ਧਰਨੇ ਲੱਗਦੇ?
ਕਿਉਂਕਿ ਇੱਕ ਵਰਕਰ ਹੀ ਪਾਰਟੀ ਦੀ ਮਜ਼ਬੂਤੀ ਹੁੰਦੀ ਹੈ। ਇਹ ਵੀ ਪਹਿਲੀ ਵਾਰੇ ਦੇਖਣ ਨੂੰ ਮਿਲਿਆ ਕਿ ਕਿਸੇ ਆਪਣੀ ਹੀ ਸਰਕਾਰ ਦੇ ਖਿਲਾਫ ਆਪਣੇ ਹੀ ਵਲੰਟੀਅਰ ਧਰਨਾ ਦੇਣ।
ਇਹ ਬਹੁਤ ਵੱਡੀ ਗੱਲ ਆ ਜੀ। ਮਤਲਬ ਕਿ ਕੋਈ ਬਲਾਕ ਪ੍ਰਧਾਨ ਬੋਲੇ, ਕੋਈ ਕੋਈ ਬਲਾਕ ਸਕੱਤਰ ਬੋਲੇ, ਸਾਡੇ ਭਰਾ ਇੰਦਰਜੀਤ ਜੀ ਬੈਠੇ ਆ, ਇਹ ਬਲਾਕ ਪ੍ਰਧਾਨ ਰਹੇ ਆ ਪਾਰਟੀ ਦੇ, ਉਹ ਬੋਲੇ, ਆਪਾਂ ਕਿਸੇ ਕਿਸਮ ਦੇ ਕਹਿ ਸਕਦੇ ਹਾਂ ਭਾਈ ਹਲਕੇ 'ਚ ਕੋਈ ਗਲਤ ਹੋ ਰਿਹਾ। ਤੁਸੀਂ ਪੰਜਾਬ ਪ੍ਰਧਾਨ ਜਿਨ੍ਹਾਂ ਨੂੰ ਲਾ ਰਿਹਾ ਲਾਇਆ ਹੋਇਆ ਤੁਸੀਂ ਵੂਮੈਨਸ ਵਿੰਗ ਦਾ, ਉਹ ਮਤਲਬ ਕਿ ਉਹ ਕਹਿ ਰਿਹਾ ਵੀ ਸਾਡੀ ਕੋਈ ਸੁਣਵਾਈ ਨਹੀਂ, ਤਾਂ ਇਦੋਂ ਇਦੋਂ ਵੱਡਾ ਦੁਖਾਂਤ ਕੀ ਹੋ ਸਕਦਾ? ਫਿਰ ਕਿਵੇਂ ਕਹਿ ਸਕਦੇ ਨੇ ਮੁੱਖ ਮੰਤਰੀ ਸਾਹਿਬ ਵੀ ਸੁਣਵਾਈ ਆ? ਤਾਂ ਸਰਾਸਰ ਝੂਠ ਆ ਇਹ।
ਜਦੋਂ ਵਰਕਰਾਂ ਦੀ ਹੀ ਕੋਈ ਸੁਣਵਾਈ ਨਹੀਂ, ਫਿਰ ਆਮ ਲੋਕਾਂ ਦਾ ਕੀ ਬਣਦਾ ਹੋਊ?
ਗੱਲ ਜੀ ਦੇਖੋ ਇਹੀ ਹੁੰਦਾ, ਪਹਿਲਾਂ ਕਾਡਰ ਹੁੰਦਾ, ਫਿਰ ਕਾਡਰ ਨੇ ਲੋਕਾਂ 'ਚ ਜਾਣਾ ਹੁੰਦਾ। ਹੁਣ ਕਾਡਰ ਤਾਂ ਰੁੱਸਿਆ ਬੈਠਾ, ਲੋਕਾਂ 'ਚ ਕਿੱਥੇ ਜਾਣਾ? ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ ਤੇ ਬਣੂ ਕੀ? ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਲੋਕ ਤਾਂ ਇਸ ਗੱਲ ਕਰਕੇ ਨਿਰਾਸ਼ ਨੇ ਵੀ ਅਸੀਂ ਕਿੱਥੇ ਵੋਟਾਂ ਪਾਤੀਆਂ ਯਾਰ, ਕਿਉਂਕਿ ਅਸੀਂ ਬਾਈ ਜੀ ਸਾਰੇ ਆ ਇੱਥੋਂ ਬਾਈ ਦਿੜਬੇ ਵਾਲੇ ਬੈਠੇ ਆ, ਬਰਨਾਲੇ ਵਾਲੇ ਬੈਠੇ ਆ, ਇਹਨਾਂ ਐਮਐਲਏਆਂ ਨੂੰ ਕਈ ਜਗ੍ਹਾ ਤੇ ਤਾਂ ਕਿਸੇ ਨੇ ਦਸ ਹਜ਼ਾਰ ਜਿੰਨੀ ਜਿਹਦੀ ਗੁੰਜਾਇਸ਼ ਸੀ, ਕਿਸੇ ਨੇ ਲੱਖ ਜਿਹਦੀ ਜਿੰਨੀ ਗੁੰਜਾਇਸ਼ ਸੀ, ਸਭ ਨੇ ਪੱਲਿਓਂ ਪੈਸੇ ਲਾ ਕੇ ਇਹਨਾਂ ਨੂੰ ਐਮਐਲਏ ਬਣਾਇਆ।
ਇੱਕ ਸੱਚਾਈ
ਹੈ, ਬਹੁਤ ਜ਼ਿਆਦੇ ਆਪਦੇ ਵੱਲੋਂ ਖਰਚਾ ਕਰਕੇ ਗੱਡੀਆਂ ਲੈ ਕੇ ਦਿੱਤੀਆਂ, ਕਈਆਂ ਨੂੰ ਗੱਡੀਆਂ ਲੈ ਕੇ ਦਿੱਤੀਆਂ, ਮਤਲਬ ਕਿ ਪਰ ਇਹਨਾਂ ਨੇ ਸਾਰੇ ਵਿਸਾਰ ਤੇ। ਆ ਸਾਡੇ ਮਾਸੀ ਦਾ ਮੁੰਡਾ ਆ ਗਿਆ ਸੀ, ਉਹ ਵੀ ਲੋਕਾਂ ਨੇ ਫਿਰ ਦੱਸਤਾ ਵੀ ਮਾਸੀ ਦੇ ਮੁੰਡੇ ਨਾਲ ਕੀ, ਆਪਦੇ ਪਰਿਵਾਰ ਹੀ ਪਾਲਣ ਲੱਗੇ ਵਰਕਰਾਂ ਨੂੰ ਇਹਨਾਂ ਨੇ ਕੀ, ਮਤਲਬ ਪਰਿਵਾਰਾਂ ਨੂੰ ਪਰਿਵਾਰਾਂ ਵੱਲ ਨੂੰ ਹੋ ਗਏ। ਸੋ ਮੈਂ ਸਮਝਦਾ ਇਹਦੇ ਤੇ ਨਿਗਾਹ ਜਿਹੜੀ ਉਹ ਮਾਰਨੀ ਚਾਹੀਦੀ ਹੈ ਜੇ ਇਹਨਾਂ ਨੇ ਬਚਣਾ ਨਹੀਂ, ਜਿਹੜੇ ਹਾਲਾਤ ਨੇ ਉਹ ਅੱਗੇ ਸਾਹਮਣੇ ਆ ਜਾਣਗੇ।
ਬਾਈ ਜੀ, ਤੁਸੀਂ ਵੀ ਕੁਝ ਕਹਿ ਰਹੇ ਸੀਗੇ?
ਅਸੀਂ ਇਹ ਗੱਲ ਕਹਿ ਰਹੇ ਸੀ ਵੀਰ ਜੀ ਵੀ ਅਸੀਂ ਜਦੋਂ ਮੰਤਰੀ ਸਾਹਿਬ ਦਾ ਟਾਈਮ ਲੈਂਦੇ ਆ, ਜਾਂ ਦੜਬੇ ਦਾ ਜਾਂ ਸੰਗਰੂਰ ਦਾ ਜਾਂ ਚੰਡੀਗੜ੍ਹ ਦਾ, ਪਹਿਲਾਂ ਤਾਂ ਸਾਡੇ ਫੋਨ ਚੱਕ ਨਹੀਂ ਹੁੰਦੇ। ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਨੇ, ਜਿਹੜਾ ਸਾਡੇ ਤੇ ਯਕੀਨ ਕਰਿਆ ਵੀ ਸਾਡਾ ਭਾਈ ਹੈਗੇ ਮੂਹਰੇ, ਵੀ ਸਾਡੇ ਦੁੱਖ ਸੁੱਖ ਦੇ ਵਿੱਚ ਖੜੂਗਾ, ਜਦੋਂ ਦੁੱਖ ਸੁੱਖ ਦੇ ਵਿੱਚ ਅਸੀਂ ਤਾਂ ਖੜਦੇ ਹਾਂ, ਪਰ ਸਾਡੇ ਨਾਲ ਨਾ ਪੀਏ ਖੜਦੇ, ਨਾ ਸਾਡਾ ਮੰਤਰੀ ਖੜਦਾ, ਨਾ ਫੋਨ ਚੱਕ ਹੁੰਦੇ ਨੇ। ਜੇ ਫੋਨ ਚੱਕ ਹੁੰਦੇ ਨੇ, ਸਾਨੂੰ ਬੁਲਾਇਆ ਜਾਂਦਾ ਸੰਗਰੂਰ। ਸੱਚਾਈ ਇਹ, ਅਸੀਂ ਰੈਸਟ ਹਾਊਸ ਦੇ ਵਿੱਚ ਖੜਦੇ ਹਾਂ ਜਾ ਕੇ, ਮੇਰੇ ਨਾਲ ਦਸ ਬੰਦੇ ਹੁੰਦੇ ਨੇ, ਕਦੇ ਪੰਜ ਬੰਦੇ ਹੁੰਦੇ ਨੇ, ਤੇ ਸਾਡੇ ਮੰਤਰੀ ਸਾਹਿਬ ਕਿਤੇ ਹੋਰ ਬੈਠੇ ਹੁੰਦੇ ਨੇ। ਅਸੀਂ ਪਹਿਲਾਂ ਉਹਨੂੰ ਲੱਭਦੇ ਫਿਰ ਜਾਂਦੇ ਹਾਂ, ਫਿਰ ਅਸੀਂ ਗਨਮੈਨਾਂ ਨੂੰ ਫੋਨ ਮਾਰਦੇ ਹਾਂ ਹਾਰ ਕੇ ਅੱਕ ਕੇ ਵੀ ਬਾਈ ਜੀ ਮੰਤਰੀ ਸਾਹਿਬ ਕਿੱਥੇ ਮਿਲਣਗੇ। ਉਹ ਕੋਈ ਭਰਾ ਹੁੰਦਾ ਹਮਦਰਦ ਹੋ ਕਹਿੰਦਾ ਅਮਰੀਕਾ ਇੱਥੇ ਆ ਜਾਓ, ਉਰੇ ਮਿਲਣਗੇ। ਤੇ ਜਦੋਂ ਅਸੀਂ ਉੱਥੇ ਚਲੇ ਜਾਂਦੇ ਹਾਂ, ਸਿਰਫ ਪੰਜ ਮਿੰਟ ਗੱਡੀ ਲੰਘ ਜਾਂਦੀ ਹੈ। ਇਹ ਸੱਚਾਈ ਹੈ ਦੜਬੇ ਹਲਕੇ ਦੀ। ਮੈਂ ਇਕੱਲਾ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਮੇਰੇ ਦੜਬੇ ਹਲਕੇ ਦੇ ਵਿੱਚ ਇਕਿਆਸੀ ਪਿੰਡ ਨੇ, ਸਾਡੇ ਜਿੰਨੇ ਭਰਾ ਨੇ ਸਾਰੇ ਦੁਖੀ ਨੇ, ਪਰ ਕੁਛ ਚਪਲੂਸ ਸਾਨੂੰ ਨਿੰਦਦੇ ਨੇ ਜੀ ਇਹ ਤਾਂ ਤੁਹਾਡੇ ਵਿਰੁੱਧ ਬੋਲਦੇ ਨੇ। ਅਸੀਂ ਵਿਰੁੱਧ ਨਹੀਂ ਬੋਲਦੇ ਕਿਸੇ ਦੇ, ਅਸੀਂ ਤਾਂ ਉਹਦੀ ਸੱਚਾਈ ਬਿਆਨ ਕਰਦੇ ਹਾਂ। ਤੇ ਮੇਰਾ ਪਿੰਡ ਸੰਗਤੀ ਵਾਲਾ ਇਹੋ ਜਿਹਾ ਪਿੰਡ ਹੈ, ਨਾਲ ਤਾਂ ਲਹਿਰੇ ਹਲਕੇ 'ਚ ਪੈਂਦਾ ਹੈ, ਲੈ ਦੜਬੇ 'ਚ ਪੈਂਦਾ ਹੈ, ਲੈ ਸੁਨਾਮ ਜੋ ਕਿਵੇਂ ਪੈਂਦਾ ਹੈ। ਅਸੀਂ ਕੰਮ ਸਾਡੇ ਤਹਿਸੀਲ ਸਾਡੀ ਲਹਿਰਾ ਹੋ ਗਈ, ਬਲਾਕ ਸਾਡਾ ਸੁਨਾਮ ਹੋ ਗਿਆ, ਹਲਕਾ ਸਾਡਾ ਦੜਬਾ ਹੋ ਗਿਆ। ਤੇ ਮੇਰੇ ਪਿੰਡ ਦੇ ਲੋਕ ਇਹ ਗੱਲ ਕਹਿੰਦੇ ਨੇ ਕਿ ਅਸੀਂ ਦੜਬੇ 'ਚ ਵੋਟਾਂ ਪਾਉਣ ਖਾਤਰ ਜੰਮੇ ਆ, ਕੰਮ ਸਾਡੇ ਲਹਿਰੇ ਹੁੰਦੇ ਨੇ, ਸੁਨਾਮ ਹੁੰਦੇ ਨੇ। ਤੇ ਸਾਡਾ ਜਿਹੜਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਬਾਈ ਆ ਗਈ, ਮੇਰੇ ਪਿੰਡ ਦਾ ਵਿਕਾਸ ਨਹੀਂ ਹੋ ਰਿਹਾ। ਅਸੀਂ ਐਮਪੀ ਵੀ ਬਣਾਤਾ, ਅਸੀਂ ਅੱਗ ਬੁਝਾਉਣ ਦੀ ਟੈਂਕੀ ਮੰਗੀ ਵੀ ਸਾਡੀ ਕਣਕ ਨੂੰ ਅੱਗ ਲੱਗ ਜਾਂਦੀ ਹੈ, ਸਾਡੀ ਅਜੇ ਤੱਕ ਨਹੀਂ। ਸਾਨੂੰ ਵਾਅਦੇ ਕਰੇ ਜਾਂਦੇ ਨੇ, ਮਿਲਦੇ ਤੱਕ ਨਹੀਂ। ਤੇ ਫਿਰ ਮੈਂ ਬਾਜ਼ ਨਹੀਂ ਉਠਾਊਂਗਾ, ਹੋਰ ਕੀ ਕਰੂੰਗਾ? ਪਿੰਡ ਦੇ ਲੋਕ ਛਿੱਤਰ ਮਾਰਦੇ ਨੇ ਵੀ ਅਮਰੀਕਾ ਦੱਸ ਭਾਈ ਕੀ ਲੈ ਕੇ ਆ ਰਿਹਾ ਪਿੰਡ ਖਾਤਰ। ਮੇਰੇ ਪਿੰਡ ਦੇ ਵਿੱਚ ਦਰਵਾਜ਼ੇ ਮੈਂ ਨਹੀਂ ਮੰਗਿਆ, ਸਾਡੇ ਪੀਐਸ ਸਾਹਿਬ ਨੇ ਗੱਲ ਕਹੀ, ਸੋਈ ਸਾਹਿਬ ਨੇ ਕਿਹਾ ਸਤਾਹਠ ਹਜ਼ਾਰ ਦਾ ਵਾਟਰ ਕੂਲਰ ਦੇਊਂਗਾ ਪੀਣ ਵਾਲਾ ਪਾਣੀ, ਇੱਥੇ ਲੋਕ ਬਹਿੰਦੇ ਨੇ, ਬਜ਼ੁਰਗ ਬਹਿੰਦੇ ਨੇ, ਮਿਲੇ ਤੱਕ ਨਹੀਂ। ਕਿਉਂਕਿ ਅਸੀਂ ਤਾਂ ਉਹ ਬੰਦੇ ਆ, ਅਸੀਂ ਜੱਦੀ ਸਰਪੰਚ ਆ ਉੱਨੀ ਸੌ ਸਤਾਹਠ ਤੋਂ, ਅਸੀਂ ਗੇਲੇਬਾਜ਼ ਦੇ ਪਰਿਵਾਰ, ਅਸੀਂ ਜੋ ਵਾਅਦਾ ਕਰਦੇ ਸੀਗੇ ਅਸੀਂ ਪੂਰਾ ਕਰਦੇ ਸੀਗੇ। ਅੱਜ ਕਿਉਂ ਗੁਣਗਾਨ ਹੁੰਦੇ ਨੇ ਸਾਡੇ ਬਜ਼ੁਰਗਾਂ ਦੇ ਵੀ ਇਹ ਜੋ ਕਹਿੰਦੇ ਸੀਗੇ ਕਰਕੇ ਦਿਖਾਉਂਦੇ ਸੀਗੇ। ਮੈਂ ਦੋ ਹਜ਼ਾਰ ਚੌਦਾਂ ਵਿੱਚ ਅਕਾਲੀ ਦਲ ਪਾਰਟੀ ਦੇ ਤੋਂ ਵੱਖ ਹੋ ਕੇ ਪਰਿਵਾਰ ਤੋਂ ਇਕੱਲਾ ਤੁਰਿਆ, ਝੰਡਾ ਚੱਕਿਆ, ਪੋਸਟਰ ਲਾਏ, ਜੇ ਜੋ ਖਰਚ ਕਰਿਆ, ਮੈਨੂੰ ਕੀ ਮਿਲਿਆ? ਮੈਂ ਕੋਈ ਚੇਅਰਮੈਨ ਨਹੀਂ ਮੰਗਣ ਨਹੀਂ ਆਇਆ ਸੀਗਾ, ਨਾ ਮੈਂ ਕੋਈ ਅਹੁਦਾ ਮੰਗਣ ਆਇਆ ਸੀਗਾ। ਮੈਂ ਤਾਂ ਖੁਦ ਰਿਕਾਰਡਿੰਗ ਪਾ ਕੇ ਕਹਿੰਦਾ ਮ- ਮੰਤਰੀ ਸਾਹਿਬ ਨੂੰ ਵੀ ਮੈਂ ਕੋਈ ਅਹੁਦਾ ਨਹੀਂ ਮੰਗਦਾ, ਮੇਰੇ ਪਿੰਡ ਦੇ ਕੰਮ ਹੋਣੇ ਚਾਹੀਦੇ ਨੇ। ਕੰਮ ਕਿਉਂ ਨਹੀਂ ਹੁੰਦੇ? ਸਵਾਲ ਇੱਥੇ ਹੈ। ਜਦੋਂ ਅਸੀਂ ਭਗਵੰਤ ਮਾਨ ਦੇ ਗੇਟ 'ਚ ਜਾਂਦੇ ਹਾਂ, ਨੌ ਵਜੇ ਜਾਂਦੇ ਹਾਂ ਤੇ ਸਾਨੂੰ ਗੇਟ ਖੁੱਲ੍ਹਦਾ ਤਿੰਨ ਵਜੇ। ਉਹ ਵੀ ਜੇ ਸਾਡਾ ਆਪਦਾ ਰਿਸ਼ਤੇਦਾਰ ਨਾ ਹੁੰਦਾ ਉੱਥੇ ਸਾਨੂੰ ਖੁੱਲ੍ਹਦਾ ਨਹੀਂ ਸੀਗਾ। ਜਿਹੜਾ ਕਹਿੰਦਾ ਹੁੰਦਾ ਮਾਨ ਸਾਹਿਬ ਵੀ ਮੇਰੇ ਦਰਵਾਜ਼ੇ ਖੁੱਲ੍ਹੇ ਨੇ, ਸਾਡੇ ਖਾਤਰ ਤਾਂ ਬੰਦ ਹੋ ਗਏ ਭਰਾਵਾ, ਜਿਹਦੇ ਖਾਤਰ ਖੁੱਲ੍ਹੇ ਨੇ।
ਜਦੋਂ ਤੁਹਾਡੀ ਹੀ ਨਹੀਂ ਸੁਣੀ ਜਾ ਰਹੀ, ਫਿਰ ਆਮ ਲੋਕਾਂ ਦੀ ਕਿੱਥੇ ਸੁਣੂ ਸਰਕਾਰ? ਇਹ ਵੀ ਇੱਕ ਵੱਡਾ ਸਵਾਲ ਬਣਿਆ ਹੋਇਆ ਨਾ। ਅੱਜ ਜਦੋਂ ਤੁਸੀਂ ਉਹ ਪ੍ਰੋਟੈਸਟ ਕਰ ਰਹੇ ਹੋ, ਤੁਹਾਡੀ ਹੀ ਨਹੀਂ ਸਰਕਾਰ ਸੁਣ ਰਹੀ, ਕਿਉਂਕਿ ਕਾਰਨ ਤਾਂ ਇਹੀ ਹੈ ਨਾ ਪ੍ਰੋਟੈਸਟ ਕਰਨ ਦਾ ਵੀ ਸਰਕਾਰ ਤੁਹਾਡੀ ਨਹੀਂ ਸੁਣ ਰਹੀ, ਫਿਰ ਆਮ ਲੋਕਾਂ ਦਾ ਕੀ ਬਣਦਾ ਹੋਊ?
ਆਮ ਲੋਕਾਂ ਦਾ ਕੀ ਹੈ? ਜੇ ਅਸੀਂ ਖੱਜਲ ਖਵਾਰ ਹੁੰਦੇ ਆ, ਉਹੀ ਲੋਕ ਹੋ ਰਹੇ ਨੇ। ਕਿਉਂਕਿ ਬਾਈ ਇਹ ਸੱਚਾਈ ਹੈ, ਜੇ ਤਾਂ ਮੌਕਾ ਸਾਂਭ ਗਈ ਮੌਕੇ ਦੀ ਸਰਕਾਰ, ਸਾਡੇ ਮੰਤਰੀ ਤਾਂ ਸਤਾਈ ਚ ਆ ਜਾਣਗੇ, ਨਹੀਂ ਸਾਨੂੰ ਦੋਸ਼ ਆਉਂਦੇ ਨਾ। ਅੱਜ ਤਾਂ ਬਾਜ ਚੱਕਣ ਤੇ ਬਾਜ ਉਠਾਤੀ, ਗਾਹਾਂ ਸਾਹਮਣਾ ਨਾ ਸਾਹਮਣਾ ਉਹਨਾਂ ਦੀ ਮਰਜ਼ੀ ਹੈ।
ਤਾਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਵੱਲੋਂ ਅੱਜ ਆਪਣੀ ਹੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਹੈ ਜੋ ਕੀਤਾ ਗਿਆ। ਆਪਣੀ ਹੀ ਸਰਕਾਰ ਦੇ ਵੱਲੋਂ ਜੋ ਬਾਹਰੀ ਦਿੱਲੀ ਵਾਲਿਆਂ ਨੂੰ ਪੰਜਾਬ ਦੇ ਵਿੱਚ ਅਹੁਦੇਦਾਰੀਆਂ ਦਿੱਤੀਆਂ ਜਾ ਰਹੀਆਂ ਨੇ, ਉਸ ਦਾ ਵਿਰੋਧ ਆ ਜੋ ਕੀਤਾ ਜਾ ਰਿਹਾ, ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਸਿੱਧੀਆਂ ਗੱਲਾਂ ਨੇ ਜੋ ਇਹਨਾਂ ਵੱਲੋਂ ਕਹੀਆਂ ਗਈਆਂ ਨੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਪ੍ਰੋਟੈਸਟ ਆ ਜੋ ਇਹਨਾਂ ਵੱਲੋਂ ਕਿਹਾ ਗਿਆ ਕਿ ਅੱਗੇ ਜਾਰੀ ਰਹੇਗਾ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।